ਨੰਬਰ ਬੋਲਣਾ ਤਾਂ ਆਪਦਾ ਇਮੋਸ਼ਨਲ ਹੋ ਜੀ।
ਵੀਰੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ 'ਚ ਸਾਰੇ ਭਰਾ ਵੀਰੇ, ਆ ਮੇਰੇ ਨਾਲ ਅੱਜ ਕਬੂਤਰ ਚੋਰੀ ਹੋ ਗਏ ਆ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਵੀਰੇ। ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੁਛ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10 15 ਸਾਲਾਂ ਦੀ ਮਿਹਨਤ ਮਿੱਟੀ 'ਚ ਪਾਤੀ ਭਰਾ। ਤੁਹਾਨੂੰ ਮੈਂ ਸਾਰੇ ਦਿਖਾਉਣਾ, ਵੱਡੇ ਕਬੂਤਰ ਆ ਵੀਰੇ, ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ। ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਇਹ ਵੀਰੇ, ਸਾਰੇ ਆ ਖੁੱਡੇ ਦੇਖ ਲਓ ਵੀਰੇ, ਖਾਲੀ ਆ।
ਸਾਰਿਆਂ ਦੇ ਜਿੰਦੇ ਭੰਨ ਗਏ।
ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ। ਇਹ ਚ ਘੱਟੋ ਘੱਟ 300 ਦੇ ਨੇੜੇ ਤੇੜੇ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾ, ਸੇਵਕ ਦੇ ਨਾਂ ਦੀਆਂ ਵਿੱਚ ਅਜੇਪਾਲ ਦੇ ਨਾਂ ਦੀਆਂ। ਸਾਰੇ ਖੁੱਡੇ ਬਈ ਦੇਖ ਲਓ, ਆ ਫਰ ਫੁਰ ਪੱਟੇ ਪਏ ਆ ਬਈ।
ਇੱਕ ਗੱਡੀ ਸਕਾਰਪੀਓ ਸੀ।
ਇੱਕ ਵੀਰੇ ਗੱਡੀ ਸੀਗੀ ਸਕਾਰਪੀਓ ਕਾਲੇ ਰੰਗ ਦੀ, ਇੱਕ ਗੱਡੀ ਨਾਲ ਸੀ ਸਵਿਫਟ ਵੀਰੇ। ਤੇ ਉਹ ਵੀਰੇ ਮੈਂ ਕੈਮਰਿਆਂ 'ਚ ਕਢਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ। ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ, 50000 ਰੁਪਿਆ ਵੀਰੇ ਮੈਂ ਗੁਪਤ ਇਨਾਮ ਰੱਖੂੰਗਾ। ਮੇਰਾ ਵੀਰੇ ਸ਼ੌਂਕ ਮਾਰਤਾ। ਮੇਰੀਆਂ ਘੱਟੋ ਘੱਟ ਵੀਰੇ ਐਰਕੀ ਸੀਜ਼ਨ ਦੀਆਂ ਆਸੇ-ਪਾਸੇ ਪੁੱਛ ਲਓ ਅਜੇਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜ਼ੀਆਂ ਵਾ, 60 70 ਬਾਜ਼ੀਆਂ ਵੀਰੇ। ਮੇਰਾ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ। ਮੈਂ ਵੀਰੇ ਥੱਲੜੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ।
ਜਿਹੜੇ ਉੱਡਣ ਵਾਲੇ ਸੀਗੇ।
ਵੀਰੇ ਆਪਣੇ ਆ ਗਏ ਵੀਰੇ ਡਾਊਨ ਵਾਲੇ ਕਬੂਤਰ, ਜਿਹੜਾ ਸਵਾ ਕੁ ਸੌ ਕਬੂਤਰ ਸੀਗਾ ਵੀਰੇ ਡਾਊਨ ਵਾਲਾ। ਆਹ ਦੇਖ ਲਓ ਵੀਰੇ, ਜਮਾਂ ਖਾਲੀ ਕਰਦੇ ਆ ਭਰਾ ਬਣ ਕੇ। ਆਹ ਜਿੰਦੇ ਪਏ ਆ ਵੀਰੇ ਤੇ ਆਹ ਨਿਗਾਹ ਮਾਰ ਲਓ ਭਰਾ ਬਣ ਕੇ ਸਾਰੀ। ਜਿਹੜੇ ਆ ਚਾਰ ਕੁ ਕਬੂਤਰ ਰਹਿੰਦੇ, ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦਿੰਨਾ।
ਇੱਧਰ ਮਾਰ ਦੇ ਬੰਦਿਆਂ ਦੇ ਇੱਧਰ ਮਾਰ ਦੀ ਬੰਦਿਆਂ ਦੇ ਮਾਰ ਦੀ।
ਵੀਰੇ ਆਹ ਨਾਂ ਦੀਆਂ ਆਪਣੇ ਨਾ ਭਰਾ ਠੱਲਾਂ ਪਾਈਆਂ ਸਾਰੇ ਕਬੂਤਰਾਂ ਦੇ ਟੋਟਲਾਂ ਦੀ। ਤੇ ਨੰਬਰ ਮੇਰਾ ਹੈਗਾ ਵੀਰੇ 81950 ਤੇ 21073 ਭਰਾ। ਹੱਥ ਮੰਨ ਕੇ ਬੇਨਤੀ ਆ ਬਈ, ਮੇਰੀ 10 15 ਸਾਲਾਂ ਦੀ ਮਿਹਨਤ ਜਿਹੜੀ ਉਹਨੇ ਮਿੱਟੀ 'ਚ ਪਾਤੀ ਆ। ਗੁਪਤ ਇਨਾਮ ਹੋਊਗਾ ਬਈ, ਮੇਰੀਆਂ 60 70 ਬਾਜ਼ੀਆਂ ਬਈ ਜਿਹੜੇ ਮੇਰੇ ਤੇਰੇ ਏਰੀਏ ਦੀਆਂ, ਕਿਸੇ ਨੂੰ ਵੀ ਪਤਾ ਲੱਗਦਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬਈ। ਸੀਨੀਅਰ ਸਾਰੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਸੇ ਨੂੰ ਵੀ ਪਤਾ ਲੱਗਦਾ ਨਾ ਤੇ ਮੈਂ ਉਹਦਾ ਨਾਮ ਗੁਪਤ ਰੱਖੂੰਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ, ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਮੇਰਾ ਬਈ ਨਾ ਵੀ ਗੌਰ ਕਰਿਓ। ਮੇਰੇ ਸਾਰੇ ਪੱਕੇ ਜਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ, ਵੱਡੇ ਕਬੂਤਰਾਂ ਦੇ ਵੀ ਪੱਕੀਆਂ ਠੱਲਾਂ ਵਾ, ਵੱਡੇ ਕਬੂਤਰਾਂ ਦੇ ਨਾਲ ਕਾਲੇ ਨਾਲ ਸਕੈਚ ਵਾਲੀਆਂ ਠ- ਲੋਕ ਵਾਲੀਆਂ ਠੱਲਾਂ ਹੀ ਪਾਈਆਂ ਵੀਰੇ, ਪੱਕੀਆਂ ਠੱਲਾਂ ਸਾਰੀਆਂ ਦੇ ਪਾਈਆਂ ਹੋਈਆਂ ਵੀਰੇ। ਜਿਹੜੇ ਡਾਉਣ ਵਾਲੇ ਕਬੂਤਰ ਸੀ ਸਵਾ ਸੌ ਵੀਰੇ, ਉਹਨਾਂ ਦੇ ਸਾਰੀਆਂ ਜਾਮਣੀਆਂ। ਤੇ ਵੀਰੇ ਜਿਹੜੇ ਮੇਰੇ ਆ ਹੁਣ 8 10 ਜਿਹੜੇ ਆ ਬਾਜ਼ੀਆਂ ਨੂੰ ਕਬੂਤਰ ਕੱਢੇ ਹੋਏ ਸੀ ਵੀਰੇ, ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਲਾਲ ਬਗਲਾਂ ਤੇ ਕਾਲਾ ਟੂਸਾ ਸੀਗਾ। ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ। ਇੱਕ ਕਾਲਾ ਚੀਨਾ ਕਬੂਤਰ ਸੀ, ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾ। ਜੇ ਕਿਸੇ ਨੂੰ ਵੀ ਬਈ ਪਤਾ ਲੱਗਦਾ ਤੇ ਹੱਥ ਬੰਨ੍ਹ ਕੇ ਮੇਰੀ ਯਾਰ ਬੇਨਤੀ ਆ। ਸਾਰੇ ਕਬੂਤਰ ਮੇਰੇ ਸਾਫ ਸੀ ਬਾਈ, ਬੜੇ ਮਦਦ ਕਰਿਓ ਯਾਰ ਭਰਾ ਬਣ ਕੇ, ਮੇਰੇ ਕਬੂਤਰ ਮਿਲ ਜਾਣ।
ਇੱਥੇ ਜਦੋਂ ਗੱਡੀ ਖੜੀ ਸੀ ਗੱਡੀ ਖੜੀ ਅਜੇ ਹਾਂ ਲੱਗੇ ਨੀ ਕੈਮਰੇ ਕੂਮਰੇ।
ਹੈ ਨਹੀਂ ਕੈਮਰੇ।
ਯਾਰ ਸਾਰੇ ਮੋੜਾ ਫਿਰ।